ਯੁੱਧ ਇੱਕ ਕੋਹੜ ਹੈ, ਕੋਹੜ ਹੈ, ਕੋਹੜ ਹੈ।
ਨਸ਼ਾ ਛੱਡੋ, ਕੋਹੜ ਵੱਢੋ, ਨਸ਼ਾ ਛੱਡੋ, ਕੋਹੜ ਵੱਢੋ, ਨਸ਼ਾ ਛੱਡੋ, ਕੋਹੜ ਵੱਢੋ, ਨਸ਼ਾ ਛੱਡੋ, ਕੋਹੜ ਵੱਢੋ। ਯੁੱਧ ਹੈ ਬਈ ਯੁੱਧ ਹੈ, ਨਸ਼ਿਆਂ ਵਿਰੁੱਧ ਹੈ। ਯੁੱਧ ਹੈ ਬਈ ਯੁੱਧ ਹੈ, ਨਸ਼ਿਆਂ ਵਿਰੁੱਧ ਹੈ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਯੁੱਧ ਹੈ ਬਈ ਯੁੱਧ ਹੈ, ਨਸ਼ਿਆਂ ਵਿਰੁੱਧ ਹੈ।
ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜਿੰਦਾਬਾਦ, ਸ਼੍ਰੀ ਬ੍ਰਹਮ ਸ਼ੰਕਰ ਜਿੰਪਾ।
ਨਸ਼ਾ ਛੁਡਾਓ, ਪੰਜਾਬ ਬਚਾਓ, ਨਸ਼ਾ ਛੁਡਾਓ, ਪੰਜਾਬ ਬਚਾਓ, ਨਸ਼ਾ ਛੁਡਾਓ, ਪੰਜਾਬ ਬਚਾਓ, ਨਸ਼ਾ ਛੁਡਾਓ, ਪੰਜਾਬ ਬਚਾਓ, ਨਸ਼ਾ ਛੁਡਾਓ, ਪੰਜਾਬ। ਨਸ਼ਿਆਂ ਵਿਰੁੱਧ ਹੈ, ਯੁੱਧ ਹੈ ਜੀ, ਯੁੱਧ ਹੈ, ਨਸ਼ਾ ਛੁਡਾਓ, ਯੁੱਧ ਹੈ ਜੀ, ਯੁੱਧ ਹੈ।
ਅੱਜ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਨੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਛੇੜਿਆ ਸੀ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਨੇ, ਮਾਨਯੋਗ ਸਿਸੋਦੀਆ ਸਾਹਿਬ ਨੇ, ਉਹਦੇ ਜਿਹੜੇ ਰਿਜ਼ਲਟ ਸਦਕੇ ਅਸੀਂ ਪੰਜਾਬ ਦੇਖ ਰਹੇ ਹਾਂ। ਹਜ਼ਾਰਾਂ ਦੇ ਹਿਸਾਬ ਨਾਲ ਨਸ਼ਾ ਤਸਕਰ ਵੇਚਣ ਵਾਲੇ ਜਿਹੜੇ ਸੀ, ਜਿਨ੍ਹਾਂ ਨੂੰ ਐਂ ਲੱਗਦਾ ਸੀ ਕਿ ਸਾਨੂੰ ਕੋਈ ਨਹੀਂ ਫੜ ਸਕਦਾ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਪਜਾਇਆ ਔਰ ਜਿਹੜੇ ਬੱਚੇ ਬਚ ਸਕਦੇ ਸੀ, ਜਿਹੜੇ ਠੀਕ ਹੋ ਸਕਦੇ ਆ, ਉਹਨਾਂ ਨੂੰ ਅਸੀਂ ਰਿਹੈਬਿਲਿਟੇਸ਼ਨ ਸੈਂਟਰ 'ਚ ਪਜਾਇਆ, ਉਹਨਾਂ ਦਾ ਅੱਛਾ ਇਲਾਜ ਕੀਤਾ, ਉਹਨਾਂ ਨੂੰ ਕਿਤੇ ਕੰਮਕਾਰ ਤੇ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਨਾਂ ਨੂੰ ਉੱਥੇ ਕੰਮ ਸਿਖਾਇਆ ਵੀ ਜਾਂਦਾ ਤੇ ਉਹਦੇ ਲਈ ਅਸੀਂ ਲਗਾਤਾਰ ਉਹਨਾਂ ਬੱਚਿਆਂ, ਨੌਜਵਾਨਾਂ ਦੇ ਸੰਪਰਕ 'ਚ ਰਹਿੰਦੇ ਹਾਂ। ਲੇਕਿਨ ਅੱਜ ਜਿਹੜਾ ਅਸੀਂ ਇਸ ਯਾਤਰਾ ਨੂੰ ਇਹ ਚਾਹੁੰਦੇ ਹਾਂ, ਅੱਜ ਇਹ ਜਿਹੜੀ ਨਸ਼ਿਆਂ ਵਿਰੁੱਧ ਜਿਹੜੀ ਯਾਤਰਾ ਹੈਗੀ ਆ, ਸਾਡੇ ਆਫਿਸ ਸੈਸ਼ਨ ਚੌਂਕ ਤੋਂ ਤਕਰੀਬਨ ਅਸੀਂ ਘੰਟਾ ਘਰ ਤੱਕ ਇੱਕ ਹੋਰ ਵੱਡਾ ਸੁਨੇਹਾ ਦੇਣਾ ਚਾਹੁੰਦੇ ਹਾਂ। ਹੋਰ ਲੋਕ ਐਕਟਿਵਲੀ ਇਹ 'ਚ ਪਾਰਟਿਸਿਪੇਟ ਕਰਨ, ਇਨਫੋਰਮੇਸ਼ਨ ਦੇਣ, ਵੇਚਣ ਵਾਲਿਆਂ ਦੇ ਖਿਲਾਫ ਜਿਹੜਾ ਤਗੜੇ ਹੋ ਕੇ ਰਹਿਣ, ਤਾਂ ਕਿ ਦੇਖੋ, ਪੁਲਿਸ ਕੋਲ ਵੀ ਇਹ ਬੜਾ ਤੰਤਰ ਹੁੰਦਾ ਇਨਫੋਰਮੇਸ਼ਨ, ਕਿਉਂਕਿ ਇਨਫੋਰਮੇਸ਼ਨ ਤੋਂ ਬਿਨਾਂ ਕੋਈ ਕਾਰਵਾਈ ਨਹੀਂ ਹੋ ਸਕਦੀ। ਤਾਂ ਉਸ ਕਾਰਵਾਈ ਨੂੰ ਲਗਾਤਾਰ ਜਾਰੀ ਰੱਖਣ ਦੇ ਲਈ ਇਹ ਮੁਹਿੰਮ ਜਿਹੜੀ ਅੱਜ ਫੇਰ ਦੁਬਾਰਾ ਅਸੀਂ ਕਰ ਰਹੇ ਹਾਂ। ਮੇਰੇ ਨਾਲ ਸਾਡੇ ਮਾਨਯੋਗ ਸਾਰੇ ਸਾਥੀ, ਸਤਵੰਤ ਸਿਆਨ ਜੀ ਜਿਹੜੇ ਜ਼ਿਲ੍ਹੇ ਦੇ ਕੋਆਰਡੀਨੇਟਰ ਆ, ਹੋਰ ਸਾਥੀ ਮੇਰੇ ਜਿੰਨੇ ਵੀ ਆ, ਮੇਰੇ ਨਾਲ ਬੱਬੀ ਚੌਧਰੀ ਜੀ ਖੜੇ ਆ, ਹੋਰ ਬਹੁਤ ਸਾਰੇ ਸਾਥੀ ਖੜੇ ਆ, ਬਲਵਿੰਦਰ ਜੀ ਖੜੇ ਆ, ਐਮਸੀ ਸਾਹਿਬ, ਭੈਣ ਗੀਤਾ ਜੀ ਖੜੇ ਆ, ਸੋ ਚੌਧਰੀ ਗੁਰਮੇਲ ਜੀ ਖੜੇ ਆ, ਬਿੰਦੂ ਜੀ, ਇਹ ਸਾਡੇ ਨੌਜਵਾਨ ਸਾਥੀ ਆ, ਇਹਨਾਂ ਨੇ ਬੜਾ ਵੱਡਾ ਇਕੱਠ ਕਰਦੇ ਹਮੇਸ਼ਾ। ਉਹ ਬੱਚੇ ਨੌਜਵਾਨ ਜਿਹੜੇ, ਕਿਉਂਕਿ ਨੌਜਵਾਨਾਂ ਨੇ ਹੀ ਇਸ ਚੀਜ਼ ਨੂੰ ਰੋਕਣਾ, ਉਹਨਾਂ ਨੂੰ ਥੋੜਾ ਆਈਡੀਆ ਵੀ ਹੁੰਦਾ, ਇਸ ਕਰਕੇ ਨੌਜਵਾਨ ਹੀ ਇਹਦੇ ਅੱਗੇ ਆਏ ਆ।
ਸਰ, ਮੁਹਿੰਮ ਦੇ ਤਹਿਤ ਇੱਕ ਖੁੱਲ੍ਹੀ ਚੁਣੌਤੀ ਸੀ ਸਟੇਜਾਂ ਤੋਂ ਵੀ ਜਾਂ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ।
ਬਿਲਕੁਲ, ਅੱਜ ਵੀ ਇਹ ਗੱਲ ਪੰਜਾਬ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਆਪਣੇ ਆਫੀਸਰ ਸਾਹਿਬਾਨ ਨੂੰ ਵੀ ਕਹੀ ਆ ਕਿ ਜ਼ਿਆਦਾ ਨਸ਼ਾ ਤਸਕਰ ਜਿਹੜੇ ਪੰਜਾਬ ਛੱਡ ਦੇਣ, ਨਹੀਂ ਤਾਂ ਇਹਨਾਂ ਨੂੰ ਪਿੱਛੇ ਜਾ ਕੇ ਜੇਲ੍ਹਾਂ ਸਿੱਟਿਆ ਜਾਵੇ ਔਰ ਜਿਹੜੇ ਬੱਚਾ ਕਿਤੇ ਗਲਤੀ ਨਾਲ ਲੱਗ ਗਿਆ, ਉਹਦਾ ਇਲਾਜ ਕਰਾਇਆ ਜਾਵੇ।
ਕਾਫੀ ਅਫਸਰ ਸਾਹਿਬਾਨ ਤੇ ਵੀ ਗਾਜ ਗਿਰੀ ਹੈ ਇਸ ਚੀਜ਼ ਦੀ, ਇਹਨੂੰ ਕਿੱਦਾਂ ਦੇਖਦੇ ਆ?
ਨਹੀਂ, ਆਫੀਸਰ ਸਾਹਿਬਾਨ ਤੇ ਜਿਹੜਾ ਆਫੀਸਰ, ਦੇਖੋ, ਇਹ ਆਫੀਸਰ ਦਾ ਧਰਮ ਬਣਦਾ। ਸਾਡੇ ਪੰਜਾਬ ਦਾ ਕੋਈ ਬੱਚਾ ਖਰਾਬ ਹੋਵੇ ਤੇ ਮੈਨੂੰ ਦੱਸੋ, ਪਰਮਾਤਮਾ ਦਾ ਨਾਂ ਜਿਹੜਾ ਨਾ, do your duty best ਹੈ।
ਉਹਨਾਂ ਦੀ ਡਿਊਟੀ ਬਣਦੀ ਆ ਤੇ ਸਾਡਾ ਇੱਕ ਬੱਚਾ ਵੀ, ਉਹਨਾਂ ਦਾ ਵੀ ਬੱਚਾ ਵੀ ਹੋ ਸਕਦਾ ਕੱਲ੍ਹ ਨੂੰ, ਔਰ ਬਹੁਤੇ ਬੱਚੇ ਨੌਜਵਾਨ ਹੋ ਜਾਂਦੇ ਬਾਅਦ ਚੋਂ, ਫਿਰ ਉਹਨਾਂ ਦੇ ਵੀ ਤਾਂ ਪਤਾ ਲੱਗਦਾ ਜਾ ਕੇ ਵੀ ਇਹ ਤਾਂ ਬਹੁਤ ਵੱਡੀ ਗਲਤੀ ਕਰ ਰਹੇ ਸੀ। ਠੀਕ ਹੈ ਨਾ ਜੀ? ਸੋ ਬਿਲਕੁਲ ਅਸੀਂ ਡਟ ਕੇ ਅੱਜ ਜਿਹੜਾ ਪ੍ਰੋਗਰਾਮ ਹੈ, ਮੈਂ ਇਸ ਮੁਹਿੰਮ ਦੇ ਵਿੱਚ ਅਸੀਂ ਚਾਹੁੰਦੇ ਹਾਂ ਪੁਲਿਸ ਅਫਸਰ ਵੀ ਆ ਰਹੇ ਸਾਰੇ, ਉਹਨਾਂ ਨੂੰ ਵੀ ਸ਼ਾਮਲ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਯਕੀਨ ਹੋਵੇ ਔਰ ਪੁਲਿਸ ਇਸ ਤੇ ਕਿਸੇ ਤਰ੍ਹਾਂ ਦੀ ਨੈਗਲੀਜੈਂਸੀ ਨਾ ਕਰੇ।
ਮੈਂ ਪਿਛਲੇ ਕੋਈ ਸਾਲ ਡੇਢ ਸਾਲ ਤੋਂ as a district wise coordinator ਦੀ ਭੂਮਿਕਾ ਨਿਭਾ ਰਿਹਾ ਵਾ ਜ਼ਿਲ੍ਹੇ ਦੇ ਵਿੱਚ, ਤੇ ਜੋ ਇਸ ਵਾਰੀ ਮਾਨ ਸਾਹਿਬ ਨੇ ਕੰਮ ਪੰਜਾਬ ਲਈ ਕੀਤਾ ਹੈਗਾ ਵਾ, ਨਸ਼ੇ ਉੱਤੇ ਜੋ ਕੰਮ ਕੀਤਾ ਵਾ, ਅੱਜ ਤੋਂ ਪਹਿਲਾਂ ਕਿਸੇ ਵੀ ਸਰਕਾਰ ਨੇ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ। ਠੀਕ ਹੈ, ਮਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਆ। ਸਾਡੀ ਰੋਜ਼ ਮੀਟਿੰਗਸ ਹੁੰਦੀਆਂ ਵਾ ਸਵੇਰੇ ਸ਼ਾਮ, ਸਾਡੀ ਨਿੱਜੀ ਤੌਰ ਤੇ ਮੀਟਿੰਗਸ ਲੈਂਦੇ ਨੇ ਮਾਨ ਸਾਹਿਬ, ਆਪ ਲੈਂਦੇ ਨੇ, ਨਾਲ ਸਾਡੇ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਨਾਲ ਆਪ ਮੀਟਿੰਗਾਂ ਲੈਂਦੇ ਨੇ। ਦੇਖੋ, ਮਾਨ ਸਾਹਿਬ ਦਾ ਸਿੱਧਾ ਸਿੱਧਾ ਇੱਕ ਹੀ ਸੰਦੇਸ਼ਾ ਹੈਗਾ ਵਾ, ਜਿਹੜਾ ਵੀ ਬੰਦਾ ਨਸ਼ੇ ਦੇ ਨਾਲ ਜੁੜਿਆ ਹੋਇਆ ਵਾ, ਠੀਕ ਹੈ, ਜਾਂ ਤਾਂ ਨਸ਼ਾ ਛੱਡ ਦੋ ਜਾਂ ਪੰਜਾਬ ਛੱਡ ਦੋ, ਠੀਕ ਆ। ਤੇ ਬਾਕੀ ਜਿਹੜੇ ਸਾਡੇ ਭੈਣ ਭਰਾ ਨਸ਼ਾ ਕਰਦੇ ਆ, ਉਹਨਾਂ ਦੇ ਦੇਖੋ ਇੱਕ ਹਮਦਰਦ ਦੇ ਤੌਰ ਤੇ ਸਾਡੀ ਮਾਨ ਸਾਹਿਬ ਦੀ ਸਰਕਾਰ ਜਿਹੜੀ ਹੈਗੀ ਆ, ਉਹਨਾਂ ਨੂੰ ਆਪਾਂ ਭਰਾਵਾਂ ਵਾਂਗ ਡੀਲ ਕਰ ਰਹੇ ਆ। ਬਹੁਤ ਪਿਆਰ ਨਾਲ ਸਮਝਾਈਦਾ ਹੈਗਾ ਵਾ ਕਿ ਸਾਡੇ ਭੈਣ ਭਰਾ ਵਾ, ਤੁਸੀਂ ਨਸ਼ਾ ਛੱਡੋ, ਚੰਗੇ ਰਾਹ ਤੇ ਪਵੋ। ਤੇ ਜਿਹੜੇ ਸਾਡੇ ਕੋਲ ਭੈਣ ਭਰਾ ਨਸ਼ਾ ਕਰਦਾ ਵਾ, ਉਹਨਾਂ ਨੂੰ ਆਪਾਂ ਹਸਪਤਾਲ ਨਾਲ ਲੈ ਕੇ ਜਾਈਦਾ ਵਾ, ਉਹਨਾਂ ਦਾ ਇਲਾਜ ਕਰਾਈਦਾ ਵਾ, ਤੇ ਜਿੰਨਾ ਵੀ ਹੋ ਸਕਦਾ ਉਹਨਾਂ ਦੀ ਪੂਰੀ ਹੈਲਪ ਕਰੀਦੀ ਆ, ਤੇ ਉਹਨਾਂ ਤੋਂ ਬਾਅਦ ਉਹ ਰੀਹੈਬ ਸੈਂਟਰ 'ਚ ਜਿੰਨਾ ਵੀ ਹੋ ਸਕਦਾ ਵਾ ਤਹਿ ਦਿਲੋਂ ਉਹਨਾਂ ਦੀ ਹੈਲਪ ਕਰਦੇ ਪਏ ਆ।
ਨਸ਼ਾ ਵੇਚਣ ਵਾਲਿਆਂ ਨੂੰ ਵੀ ਤੇ ਜਿੱਥੇ ਏਰੀਏ 'ਚ ਨਸ਼ਾ ਵਿਕਦਾ ਉਹਨਾਂ ਨੂੰ ਵੀ ਮਾਨ ਸਾਹਿਬ ਦੀ ਸਖਤ ਚੇਤਾਵਨੀ ਆ ਤੇ ਜਾਂ ਤਾਂ ਨਸ਼ਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ।
ਦੇਖੋ, ਇਹ ਬਿਲਕੁਲ ਕਲੀਅਰ ਸੁਨੇਹਾ ਮੁੱਖ ਮੰਤਰੀ ਪੰਜਾਬ ਦਾ, ਔਰ ਪਰਸੋਂ ਵੀ ਸਾਡੀ ਮੀਟਿੰਗ ਹੋਈ ਹੈ ਚੰਡੀਗੜ੍ਹ ਵਿਖੇ। ਉਹਦੇ ਵਿੱਚ ਜਿਹੜਾ ਕਿ ਗਰਾਊਂਡ ਲੈਵਲ ਤੇ ਕਲੀਅਰ ਕਰਨ ਲਈ ਸਾਨੂੰ ਆਦੇਸ਼ ਦਿੱਤੇ ਗਏ ਆ। ਗਰਾਊਂਡ ਲੈਵਲ ਤੇ ਕਿੱਦਾਂ ਕਲੀਅਰ ਹੋਊਗਾ, ਉਹਦੇ ਲਈ ਜਿਹੜੀਆਂ ਅਸੀਂ ਵੀਡੀਸੀ ਡਿਫੈਂਸ ਕਮੇਟੀਆਂ, ਵਾਰਡ ਡਿਫੈਂਸ ਕਮੇਟੀਆਂ, ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਬਣਾਈਆਂ, ਜਿਹੜੀਆਂ ਕਿ ਸਰਕਾਰ ਨੂੰ ਪਿੰਡਾਂ ਦੇ ਵਿੱਚ, ਵਾਰਡਾਂ ਦੇ ਵਿੱਚ ਜਿਹੜਾ ਵੀ ਕੋਈ ਨਸ਼ਾ ਤਸਕਰ ਹੈ ਜਾਂ ਨਸ਼ਾ ਕਰਦਾ, ਉਹਦੇ ਬਾਰੇ ਜਾਣਕਾਰੀ ਦੇਣਗੇ। ਉਹ ਜਦੋਂ ਜਾਣਕਾਰੀ ਸਰਕਾਰ ਕੋਲ ਆ ਜਾਊਗੀ, ਉਹ ਉਹਨਾਂ ਨੂੰ ਇੱਕ ਐਪਲੀਕੇਸ਼ਨ ਅਸੀਂ ਡਾਊਨਲੋਡ ਕਰਵਾ ਰਹੇ ਹਾਂ। ਉਹ ਐਪਲੀਕੇਸ਼ਨ ਦੇ ਵਿੱਚ ਜੋ ਜਾਣਕਾਰੀ ਪਾਉਣਗੇ, ਉਹ ਸਿੱਧੀ ਸੀਐਮ ਹਾਊਸ ਜਾਊਗੀ, ਸੀਐਮ ਸਾਹਿਬ ਦੇ ਆਫਿਸ ਜਾਊਗੀ। ਉੱਥੋਂ ਉਹ ਫਿਲਟਰ ਕਰਕੇ ਜਿਹੜੇ ਰੀਹੈਬ ਕਰਨ ਵਾਲੇ ਬੱਚੇ ਆ, ਉਹਨਾਂ ਨੂੰ ਰੀਹੈਬ ਕਰਾਵਾਂਗੇ। ਜਿਹੜੇ ਕੋਈ ਨਸ਼ਾ ਤਸਕਰ ਨੇ, ਉਹਨਾਂ ਨੂੰ ਅਸੀਂ ਪੁਲਿਸ ਕਾਰਵਾਈ ਉਹਨਾਂ ਤੇ ਜਿਹੜੀ ਉਹ ਬਣਦੀ ਹੋਊ।
ਤੇ ਹੁਣ ਤੱਕ ਕਿੰਨੀ ਕੁ ਕਾਮਯਾਬੀ ਮਿਲੀ ਇਸ ਮੁਹਿੰਮ ਨੂੰ?
ਕਾਮਯਾਬੀ ਆ ਤੁਹਾਡੇ ਸਾਹਮਣੇ ਹੀ ਹੈ ਜੀ। ਦੇਖੋ ਤੁਸੀਂ ਕੈਮਰਾ ਘੁਮਾਓ, ਇਹ ਜਿਹੜੇ ਰੀਹੈਬ ਕਰ ਚੁੱਕੇ ਬੱਚੇ ਉਹ ਸਾਡੇ ਵਿੱਚ ਨੇ। ਸਾਡੇ ਨਾਲ ਢਿੱਲੋਂ ਸਾਹਿਬ ਨੇ, ਇਹ ਵੀ ਨਸ਼ੇ ਦੇ ਗ੍ਰਿਫਤ ਚ ਆ ਗਏ ਸੀਗੇ, ਜਿਹੜੇ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਜਿਹੜੀ ਯੁੱਧ ਨਸ਼ੇ ਵਿਰੋਧੀ ਜਿਹੜੀ ਲਹਿਰ ਚਲਾਈ ਹੈ, ਉਹਦੇ ਤਹਿਤ ਇਹਨਾਂ ਨੌਜਵਾਨਾਂ ਨੇ ਰੀਹੈਬ ਕੀਤਾ, ਇਲਾਜ ਲਿਆ, ਉਹ ਇਲਾਜ ਤੋਂ ਬਾਅਦ ਅੱਜ ਤੁਹਾਡੇ ਸਾਹਮਣੇ ਖੜੇ ਆ ਜੀ। ਇਹ ਨਤੀਜਾ। ਕਈ ਲੋਕ ਕਹਿੰਦੇ ਆ ਵੀ ਸਰਕਾਰ ਐਵੇਂ ਢਕਲਵਾਉਂਬਾਜ਼ੀ ਕਰ ਰਹੀ ਆ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸੈਂਕੜੇ ਨੌਜਵਾਨ ਮੈਂ ਇੱਥੇ ਤੁਹਾਨੂੰ ਮਿਲਾ ਦੂੰਗਾ ਜਿਹੜੇ ਕਿ ਨਸ਼ਾ ਛੱਡ ਕੇ ਆਮ ਜ਼ਿੰਦਗੀ ਜੀ ਰਹੇ ਆ ਔਰ ਆਪਣੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗੇ ਆ।
ਸਿਆਲ ਸਾਹਿਬ, ਹੁਣ ਵੀ ਜਿਹੜੇ ਨਸ਼ਾ ਵੇਚਣ ਦੀ ਕੋਸ਼ਿਸ਼ ਕਰ ਰਹੇ ਆ ਜਾਂ ਉਹਨਾਂ ਦੀ ਸਪੋਰਟ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਲਈ ਕੀ ਅਪੀਲ ਆ ਤੁਹਾਡੀ ਜਾਂ ਕੀ ਚੇਤਾਵਨੀ ਆ?
ਮੈਂ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ, ਸਾਰੇ ਸਾਡੇ ਭਰਾ ਨੇ, ਉਹਨਾਂ ਨੂੰ ਬੇਨਤੀ ਆ, ਦੇਖੋ ਜੇ ਕਿਸੇ ਦੇ ਘਰ 'ਚ, ਮੇਰੇ ਘਰ 'ਚ ਵੀ ਜੇ ਕੋਈ ਨਸ਼ੇ ਦੀ ਲਤ ਲੱਗ ਗਈ ਨਾ, ਮੇਰਾ ਪਰਿਵਾਰ ਉੱਜੜ ਜਾਊਗਾ ਫਾਈਨੈਂਸ਼ੀਅਲੀ ਤੌਰ ਤੇ ਤੇ ਸਮਾਜਿਕ ਤੌਰ ਤੇ, ਉਹਦਾ ਪਰਿਵਾਰ ਦਾ ਕੁਝ ਵੀ ਨਹੀਂ ਬਚਦਾ। ਸੋ ਸਾਰੇ ਹੀ ਉਹਨਾਂ ਮੈਂ ਬੇਨਤੀ ਵੀ ਕਰਦਾ ਤੇ ਚੇਤਾਵਨੀ ਵੀ ਦਿੰਦਾ ਕਿ ਇਸ ਗਲਤ ਕੰਮ ਨੂੰ ਛੱਡ ਦੇਣ, ਜਾਂ ਤਾਂ ਪੰਜਾਬ ਛੱਡ ਕੇ ਚੱਲ ਜਾਣ ਜਾਂ ਫਿਰ ਇਹ ਨਸ਼ਾ ਵੇਚਣਾ ਬੰਦ ਕਰ ਦੇਣ। ਇਹਨਾਂ ਨੂੰ ਸਿੱਧੀ ਚੇਤਾਵਨੀ ਹੈ।
ਹਾਂਜੀ ਸਰ, ਯੁੱਧ ਨਸ਼ਾ ਵਿਰੁੱਧ ਮੁਹਿੰਮ ਜਿਹੜੀ ਚੱਲ ਰਹੀ ਆ ਤੇ ਅੱਜ ਯਾਤਰਾ ਕੱਢੀ ਜਾ ਰਹੀ ਆ, ਕਿੱਦਾਂ ਦੇਖਦੇ ਇਸ ਚੀਜ਼ ਨੂੰ?
ਦੇਖੋ ਜੀ, ਪੰਜਾਬ 'ਚ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਜੋ ਨਸ਼ੇ ਦਾ ਹੜ੍ਹ ਵਗਾਇਆ, ਉਹਦੇ ਖਿਲਾਫ ਮਾਨ ਸਰਕਾਰ ਵੱਲੋਂ ਇੱਕ ਬੜਾ ਵਧੀਆ ਕਦਮ ਚੁੱਕਿਆ ਗਿਆ। ਇੱਕ ਯੁੱਧ ਨਸ਼ਿਆਂ ਵਿਰੁੱਧ, ਇੱਕ ਯੁੱਧ ਸ਼ੁਰੂ ਕੀਤਾ ਗਿਆ ਕਿ ਨਸ਼ਿਆਂ ਵਿਰੁੱਧ ਆਪਾਂ ਇਸ ਚੀਜ਼ ਨੂੰ, ਆਪਾਂ ਜਿਹੜਾ ਨਸ਼ਿਆਂ ਨੂੰ ਪੰਜਾਬ ਤੋਂ ਤੇ ਜਵਾਨੀ ਤੋਂ ਪੰਜਾਬ ਦੀ ਤੋਂ ਜਿਹੜਾ ਆ ਦੂਰ ਰੱਖਿਆ ਜਾਵੇ, ਤਾਂ ਕਿ ਨੌਜਵਾਨ ਜਿਹੜੇ ਆ ਉਹ ਬਚ ਸਕਣ ਤੇ ਖੇਡਾਂ ਵਾਲੇ ਪਾਸੇ ਨੂੰ ਜਾਂ ਪੜ੍ਹਾਈ ਵਾਲੇ ਪਾਸੇ ਨੂੰ, ਹੋਰ ਕਿਸੇ ਜਿਹੜੇ ਆ ਗਤੀਵਿਧੀਆਂ ਵਿੱਚ ਉਹਨਾਂ ਨੂੰ ਬਿਜ਼ੀ ਰੱਖਿਆ ਜਾਵੇ, ਨਸ਼ਿਆਂ ਤੋਂ ਜਿਹੜਾ ਨੌਜਵਾਨਾਂ ਨੂੰ ਜਿਹੜਾ ਦੂਰ ਰੱਖਿਆ ਜਾਵੇ। ਇਸ ਲਈ ਆਪਾਂ ਇੱਕ ਅਵੇਅਰਨੈਸ ਦੇ ਲਈ ਇਹ ਯਾਤਰਾ ਜਿਹੜੀ ਅੱਜ ਇੱਥੋਂ ਕਰਨ ਜਾ ਰਹੇ ਹਾਂ। ਮੇਰੇ ਖਿਆਲ ਨਾਲ ਬੜਾ ਵਧੀਆ, ਨੌਜਵਾਨ ਵੀ ਸਾਡਾ ਦੇਖ ਸਕਦੇ ਹੋ ਕਿ ਸਾਥ ਦੇ ਰਹੇ ਆ ਵੱਡੀ ਗਿਣਤੀ ਦੇ ਵਿੱਚ। ਉਮੀਦ ਕਰਦਾ ਕਿ ਅੱਗੇ ਤੋਂ ਵੀ ਸਾਨੂੰ ਇੱਥੇ ਸਾਥ ਮਿਲਦਾ ਰਹੇਗਾ।
ਕੋਈ ਵੀ ਮੁਹਿੰਮ ਚੱਲਦੀ ਹੈ, ਉਹਦੇ ਵਿੱਚ ਜਿਹੜਾ ਔਰਤਾਂ ਦਾ, ਨਾਰੀ ਸ਼ਕਤੀ ਦਾ ਇੱਕ ਵੱਡਾ ਯੋਗਦਾਨ ਹੁੰਦਾ। ਤੁਸੀਂ ਕਿੱਦਾਂ ਦੇਖਦੇ ਇਸ ਚੀਜ਼ ਨੂੰ ਜੀ, ਜਿਹੜੀ ਅੱਜ ਕੱਢੀ ਜਾ ਰਹੀ ਰੈਲੀ ਹੈ?
सबसे पहले तो आम आदमी पार्टी की ये जो मुहिम है ना, नशा युद्ध नशे विरुद्ध वाली, ये एक पेंडोरा बॉक्स के जैसे थी कि जैसे पेंडोरा बॉक्स होता है ना, कि जब उसे खोलना शुरू करते हैं तो पता नहीं उसमें से क्या निकल जाएगा। लेकिन फिर भी देखो, कोई भी इतनी टाइम से राजनीतिक पार्टियां रही हैं, उन्होंने बिकाने का काम तो किया है, लेकिन किसी ने भी अपने नौजवानों के बारे में ये नहीं सोचा कि इनका आने वाला फ्यूचर तो सत्यानाश हम खुद ही कर रहे हैं, यानी राजनीतिक तौर पर हो रहा है। आम आदमी पार्टी ने ये लिया इनिशिएटिव और ये उठाया कदम कि हम इसको टैकल करेंगे, ठीक है। और ये जो हम मार्च निकाल रहे हैं, यात्रा निकाल रहे हैं, इनका मकसद लोगों के अंदर ये विश्वास जताना है कि पुलिस और प्रशासन और एमएलए और पूरी पार्टी आपके साथ खड़ी है, आपको किसी भी चीज से डरने की जरूरत नहीं है। रही नारी शक्ति की बात है, लेडीज की, देखो नशे में अगर कोई बच्चा पड़ जाता है या हस्बैंड है, उसका सबसे ज्यादा नुकसान औरतों को ही भुगतना पड़ता है। तो इसीलिए इस मुहिम की सफलता का सबसे बड़ा कारण यही है कि इसमें औरतें भी आदमियों के बराबर कंधे से कंधा मिला के साथ दे रही हैं।